ਉਹਨੂੰ ਬੱਲਾ ਵਾਲਾ ਕਹਿੰਦਾ ਇੰਜੀਰੇ ਕੋ ਹਾਂ ਤੇ ਉਹ ਚੱਲ ਗਿਆ ਤੇ ਉਹ ਤੋਂ ਪਾਉਸ ਨੇ ਪੁੱਤੇ ਵਾ ਨੰਬਰ 20 13 ਤੋਂ 15 ਗੱਲ ਸਮਾਉਣ ਲਈ ਤੁਹਾਨੂੰ ਆਪਣੀ ਗੋਲ ਜੀਤ ਹਾਂ ਅਸੀਂ ਖਾੜੇ ਰਹੇ ਮੈਂ ਦੀ ਜੀ ਹਾਂ ਸੀ ਜਿਹੜੇ ਆਂਦੀ ਨਹੀਂ ਕਹਿੰਦੇ ਹਾਂ ਨਹੀਂ ਦੇ ਸਭ ਛਣ ਵੀ ਬੱਚੇ ਨਹੀਂ ਮੈਂ ਆਉਂਦੀ ਰਹੀ ਮੈਨੂੰ ਨਹੀਂ ਬਦਲ ਲੱਗੇ ਇਹ ਕੋਈ ਟਿੱਕ ਨਹੀਂ ਹੈ ਕੌਣ ਨੇ ਵਿਆਹ ਆ ਚੁੱਕੇ ਕੌਣ ਨੇ ਜਿੰਨੇ ਵੀ ਤੁਹਾਨੂੰ ਬੋਲੇ ਤੁਸੀਂ ਮੈਂ ਕੱਲ ਤੋਂ ਵੀ ਦੇਖੀ ਸੀ ਕਿ ਤੁਹਾਨੂੰ ਕਿਸੇ ਨਾਲ ਆਟਾ ਮੈਂ ਨਹੀਂ ਠੀਕ ਹੈ ਕੰਨ ਸੰਗੈ ਨਾ ਤੁਸੀਂ ਰਹਿ ਸਾਡਾ ਦਿਨ ਬਹੁਤ ਖਰਾਬ ਗਿਆ ਹੁਣ ਜਿੰਨੇ ਅਸਾਂ ਨੂੰ ਆਪਣਾ ਸਿੰਘ ਹੀ ਲੈ ਕੇ ਨਾਲ ਅਸੀਂ ਉਹ ਸਾਰੇ ਨਾਲ ਸੀ ਤਾਂ ਤਾਂ ਵੀ ਬਹੁਤ-ਬਹੁਤ ਧਰਮਜੀ ਨੇ ਸਾਨੂੰ ਸਾਥ ਦਿੱਤਾ ਸਾਡੇ ਤਾਂ ਹੀ ਸਾਰਾ ਸੇਵਾ ਪਹੁੰਚਾਈ ਆ ਬਹੁਤ ਭਾਂਡ ਭਾਂਡਾ ਨਹੀਂ ਨਹੀਂ ਚਾਹੀਏ ਜਿਹੜੇ ਕਿਸੇ ਦੀ ਪਰਵਾਹ ਆ ਅਸੀਂ ਤਾਂ ਬਹੁਤ-ਬਹੁਤ ਤਲ ਮੰਦਾ ਸਾਰੇ